Malwa IELTS ਕੇਂਦਰ ਅਤੇ ਇਮੀਗ੍ਰੇਸ਼ਨ ਵਾਲਿਆਂ ਤੇ ਨਕਲੀ ਪਾਸਪੋਰਟ, ਨਕਲੀ ਵੀਜ਼ੇ, ਨਕਲੀ ਦਸਤਾਵੇਜ਼ ਅਤੇ ਫਰਜ਼ੀ ਐਗਰੀਮੈਂਟਸ ਦੇ ਕਥਿਤ ਦੋਸ਼ ਲੱਗੇ ਹਨ। ਆਈਲੈਟਸ ਕੇਂਦਰ ਸੰਚਾਲਕ ਅਤੇ ਇਮੀਗ੍ਰੇਸ਼ਨ ਵਾਲੇ ਜਸਪ੍ਰੀਤ ਸਿੰਘ ਨੂੰ ਪੁਲਿਸ ਨੇ ਗ੍ਰਿਫਤਾਰ ਕਰਕੇ Police Remand ਪ੍ਰਾਪਤ ਕਰ ਲੈਣ ਦਾ ਦਾਅਵਾ ਕੀਤਾ ਹੈ। ਇਸੇ ਹੀ ਤਰ੍ਹਾਂ ਕੁਝ ਸਮਾਂ ਪਹਿਲਾਂ Sri Muktsar Sahib ਦਾ ਹੀ ਇੱਕ Right-Way Immigration ਨਾਮ ਦਾ ਕੰਸਲਟੈਂਸੀ ਕੇਂਦਰ ਪ੍ਰਸ਼ਾਸਨ ਨੇ ਸੀਲ ਕੀਤਾ ਸੀ, ਤਾਂ ਹੁਣ ਇਹ ਦੂਜਾ ਮਾਮਲਾ Malwa Institute ਦਾ ਉੱਭਰ ਕੇ ਸਾਹਮਣੇ ਆਇਆ ਹੈ।
ਸੈਕਸ਼ਨ ਤਿੰਨ ਸੌ ਅਠਾਰਾਂ, ਤਿੰਨ ਸੌ ਅਠੱਤੀ, ਤਿੰਨ ਸੌ ਛੱਤੀ, ਤਿੰਨ ਸੌ ਚਾਲੀ ਬੀਐਨਐਸ ਦਰਜ ਕੀਤੀ ਗਈ ਹੈ। ਇਹਦੇ ਵਿੱਚ ਸਾਨੂੰ ਗੁਪਤ ਇਨਫੋਰਮੇਸ਼ਨ ਮਿਲੀ ਸੀਗੀ ਕਿ Malwa IELTS Centre ਦਾ ਮਾਲਕ ਜਾਅਲੀ ਮੋਹਰਾਂ ਵਗੈਰਾ ਦਾ ਇਸਤੇਮਾਲ ਕਰਦਾ, ਜਾਅਲੀ ਸਰਟੀਫਿਕੇਟਸ ਬਣਾਉਂਦਾ, ਜਿਸ ਨਾਲ ਉਹ ਫੈਬਰੀਕੇਟਡ ਫੋਰਜਡ ਜਿਹੜੇ ਆਪਣੇ ਸਰਟੀਫਿਕੇਟਸ ਤੇ ਮੋਹਰਾਂ ਦੇ ਆਧਾਰ ਤੇ ਵੀਜ਼ੇ ਵਗੈਰਾ ਲਾਏ ਜਾਂਦੇ ਆ। ਤੋਂ ਇਸ ਕਰਕੇ ਰੇਡ ਕੀਤਾ ਗਿਆ, ਚੈਕਿੰਗ ਕੀਤੀ ਗਈ ਤੇ ਮੁਕੱਦਮਾ ਦਰਜ ਕੀਤਾ।
ਸਰ, ਇਹ ਪੁਰਾਣੀ ਧਾਰਾ ਕਿਹੜੀ ਦਾ ਜਿਹੜਾ ਮੁਕੱਦਮਾ ਹੈ?
ਤੇ ਜੇ ਆਈਪੀਸੀ ਦੀ ਗੱਲ ਕਰੀਏ ਤਾਂ ਚਾਰ ਸੌ ਵੀਹ, ਚਾਰ ਸੌ ਪੈਂਹਠ, ਸਤਾਹਠ, ਅਠਾਹਠ, ਇਕਹੱਤਰ।
ਸਰ, ਕੋਈ ਗ੍ਰਿਫਤਾਰੀ ਵਗੈਰਾ ਇਹਦੇ 'ਚ?
ਹਾਂਜੀ, ਇਹਦੇ ਵਿੱਚ ਇੱਕ ਪਰਸਨ ਨੂੰ ਅਰੈਸਟ ਕੀਤਾ ਗਿਆ। ਉਹਦਾ ਨਾਮ ਹੈਗਾ ਜੀ Jaspreet Singh, son of Mahinder Singh, resident of Bhullar Colony, Sri Muktsar Sahib.
Court 'ਚ ਪੇਸ਼ ਹੋ ਗਿਆ ਜੀ?
ਹਾਂਜੀ, ਇਹਨੂੰ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਦੋ ਦਿਨ ਦੇ ਪੁਲਿਸ
ਸੋ ਕਸਬਾ ਝਬਾਲ ਅੰਮ੍ਰਿਤਸਰ ਰੋਡ ਤੇ ਸਥਿਤ ਗੋਲਡ ਲੋਨ ਬ੍ਰਾਂਚ ਤੇ ਸਿਖਰ ਦੁਪਹਿਰੇ ਅਣਪਛਾਤੇ ਹਥਿਆਰਬੰਦ ਲੁਟੇਰਿਆਂ ਦੇ ਵੱਲੋਂ ਡਾਕਾ ਮਾਰਨ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਹਾਲਾਂਕਿ ਵਾਰਦਾਤ ਦਾ ਉਸ ਸਮੇਂ ਬਚਾਅ ਹੋ ਗਿਆ ਜਦੋਂ ਹਥਿਆਰਬੰਦ ਲੁਟੇਰਿਆਂ ਦੇ ਸ਼ਾਖਾ ਅੰਦਰ ਆਉਂਦਿਆਂ ਹੀ ਸਾਇਰਨ ਵੱਜ ਗਿਆ, ਜਿਸ ਕਾਰਨ ਲਾਕਰ ਦੇ ਵਿੱਚ ਪਿਆ ਇੱਕ ਕਰੋੜ ਦੇ ਲਗਭਗ ਸੋਨੇ ਦਾ ਲੁੱਟਣ ਤੋਂ ਬਚਾਅ ਹੋ ਗਿਆ। ਲੁਟੇਰੇ ਜਾਂਦੇ ਹੋਏ ਇੱਕ ਗ੍ਰਾਹਕ ਦੇ ਵੱਲੋਂ ਦਿੱਤੇ ਵੀਹ ਹਜ਼ਾਰ ਰੁਪਏ ਨਕਦ ਲੁੱਟ ਕੇ ਲੈ ਗਏ। ਸੋ ਛੇ ਹਥਿਆਰਬੰਦ ਲੁਟੇਰਿਆਂ ਨੇ ਮਾਰਿਆ ਡਾਕਾ ਤਰਨਤਾਰਨ ਦੇ ਵਿੱਚ ਗੋਲਡ ਲੋਨ ਦੀ ਬ੍ਰਾਂਚ, ਜਿੱਥੇ ਕਿ